ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਵੀਡੀਓ ਜਲਦੀ ਅਪਲੋਡ ਕਰਾਂਗੇ ਦੋਸਤੋ, ਜਿੱਥੇ ਆਪਾਂ ਖੜੇ ਹਾਂ ਪਿੰਡ ਸੁਰਸਿੰਘ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੱਡੀਆਂ ਵਹਿੜਾਂ ਜਿਹੜੀਆਂ ਦੋਸਤੋ ਵੀਰ ਲੈ ਕੇ ਅੱਜ ਹਾਜ਼ਰ ਹੋਇਆ। ਦੋ ਵਹਿੜਾਂ ਤੁਹਾਨੂੰ ਵੱਡੀਆਂ ਵੇਖਣ ਦੇ ਵਿੱਚ ਮਿਲਣਗੀਆਂ, ਜਿਨ੍ਹਾਂ ਦੀ ਕਪੈਸਿਟੀ ਦੋਸਤੋ ਪਹਿਲੇ ਨੰਬਰ ਤੇ ਜਿਹੜੀ ਤੁਸੀਂ ਵਹਿੜ ਦੇਖ ਰਹੇ ਹੋ, ਘੱਟੋ ਘੱਟ ਵੀ 28-30 ਲੀਟਰ ਦੀ ਮਿਲਕ ਦੀ ਕਪੈਸਿਟੀ ਆ। 20-22 ਲੀਟਰ ਅੱਜ ਛੇਵੇਂ ਦਿਨ ਦੇ ਵਿੱਚ ਬੌਲੇ ਦੇ ਵਿੱਚ ਤੁਸੀਂ ਮੰਨ ਸਕਦੇ ਹੋ। ਨੀਚੇ ਜਿਹੜਾ ਬੱਚਾ ਹੈਗਾ ਥੱਲੇ ਮੇਲ ਕਾਫ ਆ। ਅਗਲੀ ਵਹਿੜ ਦੋਸਤੋ ਸਾਹੀਵਾਲ ਵਹਿੜ ਆ, ਹਜੇ ਸੂਣ ਦੇ ਵਿੱਚ ਕੁਝ ਕੁ ਦਿਨ ਬਾਕੀ ਆ। ਬਹੁਤ ਸਾਫ ਸਫਾਈ ਹੈ ਵਹਿੜ ਦੀ। ਨੀਚੇ ਹਵਾਨੇ ਵਾਲੇ ਪਾਸਿਓਂ ਤੁਸੀਂ ਵੇਖੋਗੇ ਥਣ ਥੁਣ ਦੀ ਕੁਆਲਿਟੀ ਬਹੁਤ ਖੂਬਸੂਰਤ ਆ। ਠੀਕ ਹੈ ਜੀ, ਤੇ ਚੰਗੇ ਦੁੱਧ ਦੀ, ਚੰਗੇ ਮਿਲਕ ਦੀ ਆਸ ਕੀਤੀ ਜਾਂਦੀ ਹੈ ਇਸ ਵਹਿੜ ਤੋਂ। ਠੀਕ ਹੈ ਜੀ, ਸੋ ਚਾਹਵਾਨ ਵੀਰ ਜਿਹੜੇ ਹੈਗੇ ਖਾਸ ਤੌਰ ਤੇ ਖਰੀਦਣ ਦੇ, ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਹੋ। ਸਾਹੀਵਾਲ ਜਿਹੜੇ ਅੰਗ ਦੇ ਵਿੱਚ ਆ। ਇਸ ਤੋਂ ਇਲਾਵਾ ਦੋਸਤੋ ਜਰਸੀਆਂ, ਚਾਰ ਜਰਸੀਆਂ ਅਵੇਲੇਬਲ ਨੇ, ਬਿਲਕੁਲ 8-8 10-10 ਦਿਨ ਦੀਆਂ ਸੂਣ ਦੇ ਵਿੱਚ ਬਿਲਕੁਲ ਰੈਡੀ ਹੈਗੀਆਂ ਨੇ। ਇੱਕ ਵੈੜ ਜਿਹੜੀ ਹੈ।